ਕੋਈ ਇਹੋ ਜਿਹੇ ਸਾਨੂੰ ਜ਼ਰੂਰ ਦੱਸਿਓ ਕਿ ਕੀ ਇਹੋ ਜਿਹਾ ਹੋ ਸਕਦਾ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਵਾਲ ਪਿਛਲੀ ਵਾਰ ਕਮੈਂਟਾਂ ਵਿੱਚ ਆਏ ਕਿ ਸਾਨੂੰ ਉਹ ਦੱਸੋ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਬੱਚਾ ਨਹੀਂ ਹੁੰਦਾ ਹੋਵੇ, ਇਹ ਕੀ ਕੋਈ ਮੈਡੀਕਲੀ ਕਾਜ਼ ਹੁੰਦਾ ਜਾਂ ਇਹਨੂੰ ਸਹੀ ਕਰ ਸਕਦੇ ਆ? ਕਿਉਂਕਿ ਡਾਕਟਰ ਤਾਂ ਕਈ ਵਾਰ ਜਵਾਬ ਦੇ ਦਿੰਦੇ ਆ ਕਿ ਹਾਂਜੀ ਨਹੀਂ ਹੋ ਸਕਦਾ, ਫਿਰ ਉਹਨਾਂ ਨੂੰ ਸ਼ਾਇਦ ਅਡਾਪਸ਼ਨ ਲੈਣੀ ਪੈਂਦੀ ਹੈ ਕਿਸ ਤਰੀਕੇ ਨਾਲ। ਕੀ ਇਹਦਾ ਵੀ ਕੋਈ ਉਪਾਅ ਹੁੰਦਾ ਹੈ ਜੋਤਿਸ਼ ਦੇ ਅਕੋਰਡਿੰਗਲੀ?
ਹੁੰਦਾ।
ਕਿਵੇਂ?
ਜਿਹਨੂੰ ਡਾਕਟਰਾਂ ਨੇ ਜਵਾਬ ਦਿੱਤਾ ਨਾ ਵੀ ਜੀ ਤੁਸੀਂ you are not capable, ਹੈ ਨਾ, ਤਾਂ ਫਿਰ ਉਹਦੇ ਲਈ ਇੱਕੋ ਹੀ ਹੱਲ ਹੈ ਕਿ ਨੋਟ ਕਰ ਲਿਓ ਮੇਰੀ ਗੱਲ ਨੂੰ ਬੜੇ ਧਿਆਨ ਨਾਲ। ਪਹਿਲਾਂ ਤਾਂ ਆਪਣੇ ਜੋਤਸ਼ੀ ਕੋਲੋਂ ਕੁੰਡਲੀ ਚੈੱਕ ਕਰਾਓ ਆਪਣੀ।
ਠੀਕ ਹੈ।
ਇੱਕ ਗੰਢ ਪੰਚਕ ਨਾਂ ਦਾ ਦੋਸ਼ ਹੁੰਦਾ। ਲੋਕ ਨਾ ਗੰਢ ਮੂਲ ਸਮਝ ਲੈਂਦੇ ਆ, ਜਿਹੜੇ ਆਮ ਜੋਤਸ਼ੀ ਵੀ ਬੈਠੇ ਆ ਉਹ ਵੀ ਗੰਢ ਮੂਲ ਹੀ ਸਮਝਦੇ। ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਸਿਆਣਾ, ਪਰ ਮੈਨੂੰ 13 ਸਾਲ ਲੱਗੇ ਸੀ ਇਹ ਲੱਭਣ 'ਚ ਵੀ ਇਹ ਦੋਸ਼ ਹੁੰਦਾ ਕੀ ਹੈ।
ਹੂੰ ਹੂੰ ਹੂੰ। ਇਹ ਲੱਭਣ 'ਚ
ਪਹਿਲਾਂ ਚੈੱਕ ਕਰਾਓ ਵੀ ਉਹ ਤਾਂ ਨਹੀਂ ਹੈ। ਜੇ ਉਹ ਨਹੀਂ ਹੈ, ਜੇ ਤਾਂ ਹੈ ਫਿਰ ਤਾਂ ਉਹਦਾ ਹੱਲ ਕਰਾਓ ਪਹਿਲਾਂ।
ਹੂੰ, ਹੂੰ।
ਜੇ ਨਹੀਂ ਹੈ ਫਿਰ ਤੁਸੀਂ ਕੱਚ ਉਹਦਾ ਮਿੱਟੀ ਦਾ ਇੱਕ ਬਰਤਨ ਲਓ,
ਕੋਈ ਕੁੱਜਾ ਟਾਈਪ ਕੁਛ।
ਕੁੱਜਾ ਲੈ ਲਓ, ਉਹ ਜਿਹੜਾ ਠੂਲਾ ਜਿਹਾ ਹੁੰਦਾ ਉਹ ਲੈ ਲਓ। ਉਹਦੇ ਵਿੱਚ ਰਾਤ ਨੂੰ ਪਾਣੀ ਭਰ ਕੇ ਹਸਬੈਂਡ ਵਾਈਫ ਆਪਣੇ ਸਿਰਹਾਣੇ ਰੱਖਣ। ਠੀਕ ਹੈ ਜੀ, ਪਹਿਲੀ ਰਾਤ। ਦੂਸਰੀ ਰਾਤ ਤੋਂ ਉਹਦੇ ਵਿੱਚ ਦੁੱਧ ਭਰਨਾ, ਸਵੇਰੇ ਦੋਨਾਂ ਨੇ ਉਹ ਚੱਕ ਕੇ ਕਿਸੇ ਕੁੱਤੇ ਨੂੰ ਪਿਆਉਣਾ ਕੋਲ ਖੜ ਕੇ। ਜੇ ਦੋਨੇ ਪਿਆ ਸਕਣ ਤਾਂ ਬਹੁਤ ਬੈਟਰ ਹੈ, ਨਹੀਂ ਤਾਂ ਇੱਕ ਜਣਾ ਵੀ ਕਰ ਸਕਦਾ। ਜਦੋਂ ਕੁੱਤੇ ਨੇ ਪੀ ਲਿਆ ਤਾਂ ਉਹਨੂੰ ਸਾਫ਼ ਕਰ ਲੈਣਾ, ਧੋ ਲੈਣਾ ਤੇ ਉਹਨੂੰ ਪਾਣੀ ਦਾ ਭਰ ਕੇ ਸਿਰਹਾਣੇ ਰੱਖ ਲੈਣਾ।
ਫੇਰ ਰੱਖਣਾ, ਠੀਕ ਹੈ।
ਸ਼ਾਮ ਨੂੰ ਉਹ ਪਾਣੀ ਬਾਹਰ ਡੋਲ੍ਹ ਦੇਣਾ ਤੇ ਫਿਰ ਕੁੱਤੇ ਲਈ ਦੁੱਧ ਭਰ ਕੇ ਰੱਖ ਦੇਣਾ। ਉਹਨੂੰ ਫੇਰ ਸਾਫ਼ ਕਰਨਾ ਦੁੱਧ ਪਿਲਾਉਣ ਤੋਂ ਬਾਅਦ। ਤੇ 40ਵੇਂ ਦਿਨ, ਮਤਲਬ 30 ਦਿਨ ਤੋਂ ਪਹਿਲਾਂ ਪਹਿਲਾਂ ਨਾ ਉਹਦੇ ਵਿੱਚੋਂ ਇੱਕ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਹੱਥਾਂ 'ਚੋਂ ਵੀ ਆਉਣੀ ਸ਼ੁਰੂ ਹੋ ਜਾਊਗੀ। ਤੇ 40 ਦਿਨ ਤੁਸੀਂ ਕਰ ਲਓ, 40 ਦਿਨਾਂ ਬਾਅਦ ਤੁਹਾਨੂੰ ਸ਼ਾਇਦ ਆਪਣਾ ਟੈਸਟ ਕਰਾ ਲਿਓ, ਬਸ ਗੱਲ ਖਤਮ।
ਅੱਛਾ ਜੀ।
ਹਾਂ, ਪੋਜ਼ਿਟਿਵ ਆਊਗਾ।
ਅੱਛਾ, ਤੁਹਾਨੂੰ ਮਿਲਣਾ ਹੋਵੇ, ਤੁਹਾਨੂੰ ਆ ਕੇ ਤੁਸੀਂ ਫੋਨ ਤੇ ਗਾਈਡ ਕਰਦੇ ਹੋ ਸਾਰਿਆਂ ਨੂੰ ਜੇਕਰ?
ਨਹੀਂ, ਫੋਨ ਤੇ ਸਿਰਫ ਜਿਹੜੇ ਦੇਸ਼ ਤੋਂ ਬਾਹਰ ਲੋਕ ਹੈ ਉਹ, ਬਾਕੀ ਨੂੰ ਤਾਂ ਆਉਣਾ ਹੀ ਪੈਂਦਾ, ਕਿਉਂਕਿ ਜਿਹੜੇ ਇੰਡੀਅਨ ਆ ਨਾ, ਇਹ ਵੇਟ ਅਸਲ 'ਚ ਸਾਡੇ ਕੋਲ ਵੇਟਿੰਗ ਚੱਲਦੀ 14 ਜਾਂ 15 ਦਿਨ ਦੀ।
ਅੱਛਾ।
ਜਿਹੜਾ ਅੱਜ ਫੀਸ ਪਾਉਂਦਾ ਉਹਦਾ 14ਵੇਂ ਜਾਂ 15ਵੇਂ ਦਿਨ ਨੰਬਰ ਆਉਂਦਾ।
ਹੂੰ ਹੂੰ ਹੂੰ।
ਉਹ ਫੀਸ ਪਾ ਕੇ ਆਪਣੇ ਵਾਲੇ ਇੱਧਰਲੇ ਨਾ ਤੰਗ ਬਹੁਤ ਕਰਨ ਲੱਗ ਜਾਂਦੇ ਆ ਕਿ ਸਾਨੂੰ ਅੱਜ ਹੀ ਦੱਸੋ ਜੀ, ਸਾਨੂੰ ਐਮਰਜੈਂਸੀ ਹੈ ਜੀ।
ਅੱਛਾ। ਆਬਵੀਅਸਲੀ।
ਬਾਹਰਲੇ ਨਹੀਂ ਕੋਈ ਟੈਨਸ਼ਨ ਲੈਂਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਜੇ 7 ਦਿਨ ਹੋਰ ਵੀ ਲੱਗਦੇ ਤਾਂ ਵੀ ਅਸੀਂ ਵੇਟ ਕਰ ਲਾਂਗੇ।
ਹੂੰ ਹੂੰ ਹੂੰ।
ਫਿਰ ਇਸ ਕਰਕੇ ਅਸੀਂ ਇੱਥੇ ਜਿਹੜਾ ਹੈ ਨਾ ਆਨਲਾਈਨ ਉਹ ਬੰਦ ਕਰਤਾ। ਉਹਨਾਂ ਨੂੰ ਸਾਡੇ ਦਫ਼ਤਰ ਆਉਣਾ ਹੀ ਪੈਂਦਾ। ਮੁੱਲਾਂਪੁਰ ਦਾਖਾ ਸਾਡਾ ਦਫ਼ਤਰ ਹੈ, ਡਿਸਟ੍ਰਿਕਟ ਲੁਧਿਆਣਾ, ਲੁਧਿਆਣਾ ਤੋਂ 35 ਕਿਲੋ ਹੈਗਾ, 35 ਮਿੰਟ ਦਾ ਰਸਤਾ।
ਹਾਂ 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 ਬਿਲਕੁਲ।
ਫਿਰੋਜ਼ਪੁਰ ਰੋਡ ਤੇ। ਤੇ 10:30 ਵਜੇ ਤੋਂ ਲੈ ਕੇ 3:30 ਵਜੇ ਤੱਕ ਆਫਿਸ ਸਾਡਾ ਖੁੱਲ੍ਹਾ ਹੁੰਦਾ। ਵੀਰਵਾਰ ਨੂੰ ਆਫਿਸ ਸਾਡਾ ਬੰਦ ਹੁੰਦਾ। ਫੋਨ ਨੰਬਰ ਤੁਹਾਨੂੰ ਦਿੱਤੇ ਹੋਏ ਆ, ਕੋਈ ਵੀ ਬੰਦਾ ਅਪਾਇੰਟਮੈਂਟ ਬੁੱਕ ਕਰਾ ਕੇ ਮਿਲ ਸਕਦਾ।